ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਅਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਵਰਨਾ ਕਾਰ ਤੇ ਆਏ ਬਦਮਾਸ਼ਾਂ ਨੇ ਕੀਤੀ ਅੰਨ੍ਹੇਵਾਹ ਫਾਇਰਿੰਗ।
ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜਾ ਇੱਧਰ ਬਹਿ ਜਾਂਦੇ। ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ।
ਇੱਕ ਦੀ ਹੋਈ ਮੌਤ, ਚਾਰ ਹੋਏ ਗੰਭੀਰ ਜ਼ਖਮੀ।
ਤੇ ਰਾਹ 'ਚ ਅਸੀਂ ਜਾਣ ਦੇ ਜਦੋਂ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚੋਂ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਹੁੰਦਿਆਂ ਗੋਲੀਆਂ ਮਾਰਨ ਡੈ ਪਏ ਸਰ ਸਾਡੇ।
ਵਿਦਿਆਰਥੀਆਂ ਦੇ ਦੋ ਗੁੱਟਾਂ 'ਚ ਹੋਈ ਗੋਲੀਬਾਰੀ ਦੇ ਮਾਮਲੇ 'ਚ ਹੋਏ ਵੱਡੇ ਖੁਲਾਸੇ।
ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ।
ਪੈਟਰੋਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਪਰਿਵਾਰ ਸਮੇਤ ਚੜਿਆ ਵਿਅਕਤੀ।
ਸਾਡਾ ਸਾਂਝਾ ਰਕਬਾ ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ।
ਜ਼ਮੀਨੀ ਵਿਵਾਦ ਦੇ ਚਲਦਿਆਂ ਇਨਸਾਫ ਨਾ ਮਿਲਣ ਕਾਰਨ ਆਤਮ ਹੱਤਿਆ ਕਰਨ ਲਈ ਮਜਬੂਰ ਹੋਇਆ ਪਰਿਵਾਰ। ਕਿੱਥੇ ਜਾਈਏ ਆਪਾਂ ਦੱਸੋ? ਸਾਡੀ ਕਿਉਂ ਮੰਨੀ ਜਾਂਦੀ? ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਲਗਾਏ ਵੱਡੇ ਇਲਜ਼ਾਮ।
ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ।
ਪੰਚਾਇਤ ਨੇ ਠੇਕੇਦਾਰ ਤੇ ਲਗਾਏ ਵੱਡੇ ਇਲਜ਼ਾਮ।
ਸਾਡੇ ਪਿੰਡ 'ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟਰੈਕਟ ਆਇਆ ਸੀ, ਜੋ ਕਿ ਠੇਕੇਦਾਰ ਬਹੁਤ ਹੀ ਮਾੜੀ ਕੰਡੀਸ਼ਨ ਦਾ ਕੰਮ ਕਰ ਰਿਹਾ।
ਕਿਹਾ ਪਿੰਡ 'ਚ ਬਣੀ ਪਾਣੀ ਦੀ ਟੈਂਕੀ ਨੂੰ ਲੈ ਕੇ ਵਰਤਿਆ ਗਿਆ ਹਲਕਾ ਮਟੀਰੀਅਲ।
ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ। ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ ਇਹ।
ਟੈਂਕੀ ਦੇ ਨਿਰਮਾਣ 'ਚ ਹੋਈ ਘਪਲੇਬਾਜ਼ੀ ਦੀ ਉੱਚ ਪੱਧਰੀ ਜਾਂਚ ਕਰਵਾ ਕੇ ਠੇਕੇਦਾਰ ਦੇ ਖਿਲਾਫ ਕੀਤੀ ਜਾਵੇ ਸਖਤ ਕਾਰਵਾਈ।
ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਇਹਦੇ ਵਿੱਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਮੇਰਾ ਪਿੰਡ ਜੋਗੋਵਾਲ ਬੇਦੀਆਂ, ਗੁਰਪਾਲ ਸਿੰਘ ਨਾਮ ਮੇਰਾ। ਅਸੀਂ ਸਰ ਬਰਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ। ਅਸੀਂ ਨਾ ਪਹਿਲਾਂ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜਾ ਇੱਧਰ ਬਹਿ ਜਾਂਦੇ। ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ। ਦੋਵਾਂ ਕੋ ਬਲੈਕ ਪਿਸਟਲ ਸੀ ਤੇ ਇੱਕ ਕੋ ਸਿਲਵਰ ਕਲਰ ਦਾ ਸੀ ਤੇ ਤਿੰਨਾਂ ਚੌਹਾਂ ਨੇ ਮੂੰਹ ਬੱਧੇ ਸੀ। ਸਰ, ਆਉਂਦਿਆਂ ਗੋਲੀਆਂ ਮਾਰਨ ਡੈ ਪਏ ਤੇ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ।
ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਵਾਰ ਲੱਤ ਤੇ ਮਾਰੀ ਕਿ ਡਿੱਗ ਗਈ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ। ਤੇ ਸਰ ਚਾਰ ਬੰਦੇ ਜ਼ਖਮੀ ਹੋਏ ਆ ਜੀ।
ਕਿੱਥੇ ਨੂੰ ਬਾਕੀ ਕਿੱਥੇ?
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ, ਤੇ ਸਾਡੀ ਫੈਮਿਲੀ ਆਉਂਦੀ ਅਜੇ, ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ ਜਾ ਕੇ।
ਕੋਈ ਲਾਗ ਕੋਈ ਲਾਗ ਡਾਟ ਹੈਗੀ ਨਾ?
ਮਾਰੀ ਕਿਉਂ, ਕੀ
ਸਰ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੋੜੇ ਆਇਆ ਸੀ ਤੇ ਅੱਗੋਂ ਆ ਮੁੰਡੇ ਮਿਲ ਪਏ ਵੀ ਆ ਜਾ ਕੋਈ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ। ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਸੀ, ਕਾਹਦੀ ਲਾਗ ਡਾਟ ਜਾਂ ਕੀ ਗੱਲ ਸੀ। ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ ਲੱਗ ਪਏ।
ਕੌਣ ਸੀ ਮੁੰਡੇ, ਪਤਾ ਜੀ ਕੋਲ?
ਨਹੀਂ ਸਰ, ਪਤਾ ਨਹੀਂ, ਮੂੰਹ ਬੱਧੇ ਸੀ ਸਰ, ਵਰਨਾ ਗੱਡੀ ਚਿੱਟੇ ਰੰਗ ਦੀ।
ਤੁਸੀਂ ਹੱਲੇ ਗਏ ਸੀ ਤੇ?
ਨਹੀਂ ਨਹੀਂ ਸਰ, ਅਸੀਂ ਤਾਂ ਬਰਗਰ ਖਾਣ ਦੇ ਬਰਗਰ।
ਗੋਲ ਕੀ ਲੈਣ ਗਿਆ ਤੇ ਬਰਗਰ ਖਾਣ ਤੋਂ ਬੋਤਲਾਂ ਲੱਗੇ ਸੀ ਲੱਗਾ।
ਅਸੀਂ ਤੇ ਸਰ ਜੋੜੇ ਖਾਣ ਦੇ ਪਹਿਲਾਂ, ਤੇ ਜੋੜੇ ਫਿਰ ਨੂੰ ਚਲ ਗਏ।
ਜੋੜੇ ਜੋਗੋਵਾਲ ਤੇਰਾ ਪਿੰਡ ਤੇ?
ਇੱਕ ਕੰਮ ਆਏ
ਜੋੜੇ ਦਾ ਸਰ ਮੈਂ ਸਿਲੰਡਰ ਦੇਣ ਆਇਆ ਕਿਸੇ ਦੇ ਘਰ।
ਜੋਗੋਵਾਲ ਤੇਰਾ ਪਿੰਡ, ਬਰਗਰ ਖਾਨ ਤੋਂ ਜੋੜੇ ਆ?
ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚੱਲੀਏ ਗੁਰਦਾਸਪੁਰ ਘੁੰਮ ਫਿਰ ਕੇ ਆਉਂਦੇ। ਹੱਲਾ ਨਹੀਂ ਸਰ, ਗੁਰਦਾਸਪੁਰ ਖਾਣ ਪੀਣ ਆਏ ਸੀ ਅਸੀਂ।
ਕਿੱਥੋਂ ਰਹਿਣ ਵਾਲਾ?
ਅਸੀਂ ਫਲਾਫਾ ਤੋਂ।
ਤੇ ਕੀ ਕਰਨਾ ਹੈ ਸ਼ਹਿਰ?
ਅਸੀਂ ਕੱਪੜੇ ਲੈਣ ਆਏ ਆ ਤੇ ਰਾਹ 'ਚ ਅਸੀਂ ਜਾਣ ਦੇ ਚ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚੋਂ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਉਹ ਗੋਲੀਆਂ ਮਾਰਨ ਡੈ ਪਏ ਸਰ ਸਾਡੇ। ਨਹੀਂ, ਸਾਡੀ ਨਹੀਂ ਹੈ ਹੈਗੀ।
ਕਿੰਨੇ ਜਣੇ ਜ਼ਖਮੀ ਹੋਏ?
ਸਰ ਹੋਏ ਨੇ ਪੰਜ ਸੱਤ ਜਾਣੇ ਸਰ।
ਤੇ ਵੀ ਲੱਗੀ ਗੋਲੀ?
ਹਾਂਜੀ ਸਰ, ਮੇਰੇ ਲੱਤ 'ਚ ਲੱਗੀ।
ਕਿੰਨੇ ਰਾਉਂਡ ਫਾਇਰ ਕੀਤੇ ਉਹਨਾਂ ਨੇ?
ਇੰਨਾ ਨਹੀਂ ਸਰ ਪਤਾ, ਵਾਹਵਾ ਕੀਤੇ ਉਹਨਾਂ ਦਾ।
ਫਾਦਰ ਨਾਮ ਕੀ ਹੈ?
ਹਰਜੀਤ ਸਿੰਘ ਸਰ, ਹਰਜੀਤ ਸਿੰਘ।
ਕਿੱਥੋਂ ਰਹਿਣ ਵਾਲੇ?
ਫਾਇਲਾਬਾਦ ਤੋਂ।
ਮੇਰਾ ਨਾਮ ਡਾਕਟਰ ਨਿਕਿਤਾ ਹੈ, ਮੈਂ ਐਮਰਜੈਂਸੀ ਵਿਭਾਗ 'ਚ ਕੰਮ ਕਰਦੀ ਹਾਂ, ਸਰਕਾਰੀ ਹਸਪਤਾਲ ਬੱਬਰੀ। ਇੱਥੇ ਚਾਰ ਬੰਦੇ ਆਏ ਹੈ ਗਨ ਸ਼ੋਟ ਵੂੰਡ ਦੇ ਨਾਲ। ਇੱਕ ਬੰਦੇ ਦੇ ਜਿਹੜੇ ਪੇਟ 'ਚ ਗੋਲੀ ਵੱਜੀ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ। ਜਿਹੜੇ ਤਿੰਨ ਹੈ, ਉਹਨਾਂ ਦਾ ਇਲਾਜ ਚੱਲਦਾ ਪਿਆ ਹੈ।
ਹੁਣ ਦੋ ਇੱਥੇ ਆ ਪੜਦਾ ਗਏ ਸੀ?
ਨਹੀਂ, ਇੱਥੇ ਆਪਣੇ ਕੋਲ ਤਿੰਨ ਜਣੇ ਹੈ। ਦੋ ਜਣੇ ਸਾਡੇ ਕੋਲ ਬੈੱਡ ਤੇ ਬੈਠੇ ਹੋਏ ਹੈ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਲਈ ਭੇਜੇ।
ਇਹਨਾਂ ਦੇ ਕੁਐਸਚਨ ਕਿੱਥੇ ਹੈਗੇ ਪਤਾ ਨਹੀਂ?
ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ ਗੋਲੀਆਂ।
ਟ੍ਰੀਟਮੈਂਟ ਚੱਲਦਾ ਪਿਆ?
ਟ੍ਰੀਟਮੈਂਟ ਚੱਲਦਾ।
ਇੱਕ ਨੂੰ ਰੈਫਰ ਕਰਤਾ?
ਹਾਂਜੀ, ਇੱਕ ਨੂੰ ਰੈਫਰ ਕਰ।
ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ, ਤੇ ਜਿੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ, ਤੇ ਜਿਸ 'ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਆ। ਇਹ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਹੈ।
ਕਿਹੜੇ ਕਾਲਜ ਦੇ ਬੱਚੇ ਸਰ?
ਨਹੀਂ, ਕਾਲਜ ਦੇ, ਪਰਫੈਕਟਲੀ ਕਾਲਜ ਦੇ ਕਿਸੇ ਦੇ ਵੀ ਇਦਾਂ ਬੱਚੇ ਹੈਗੇ, ਅਲੱਗ-ਅਲੱਗ ਥਾਵਾਂ ਤੋਂ ਹੈਗੇ ਆ ਜੋ ਪਤਾ ਲੱਗਾ।
ਕੱਲ ਪਤਾ ਲੱਗਾ ਕਾਲਜ ਲੜਾਈ ਹੋਈ ਕੱਲ?
ਨਹੀਂ, ਉਹ ਸਾਡੇ ਕੋਈ ਸਾਡੇ ਨਾਲ ਕੋਈ ਲੜਾਈ ਨਹੀਂ।
ਅੱਛਾ, ਤੇ ਹੁਣ ਇਹ ਪਤਾ
ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੁਹਾਨੂੰ ਬੰਦੇ ਇਕੱਠੇ ਹੋਏ ਸੀਗੇ ਤੇ ਇੱਥੇ ਝਗੜਾ ਹੋਇਆ। ਜਦੋਂ ਕਿ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਹਾਂ ਤਾਂ ਪਹਿਲਾਂ ਇਹ ਸਭ ਕੁਝ ਹੋ ਚੁੱਕਾ ਸੀ।
ਦੋ ਧੜੇ ਦੀ ਲੜਾਈ ਹੋਈ?
ਦੋ ਧੜੇ।
ਉਹਦੇ 'ਚ ਇੱਕ ਮੁੰਡਾ ਮਰ ਗਿਆ, ਚਾਰ ਫੱਟੜ ਹੋ ਗਏ।
ਹਾਂ।
ਤੇ ਜਿਹੜੇ ਗੋਲੀ ਚਲਾਉਣ ਵਾਲੇ ਪਤਾ ਲੱਗਾ ਕੌਣ ਸੀ?
ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ, ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿੰਨੇ ਹੋਲ ਸਰ ਬਰਾਮਦ ਹੋਏ?
ਉਹ ਸਾਡੇ ਨੂੰ ਸਾਡੀ ਟੀਮ ਜਿਹੜੀ ਆ ਫੋਰੈਂਸਿਕ ਵਾਲੀ, ਉਹ ਦੱਸੂਗੀ ਤੁਹਾਨੂੰ।
ਕਿੰਨੀ ਰੋਡ ਫਾਇਰਿੰਗ ਹੋਈ, ਪਤਾ ਕੋਈ?
ਨਹੀਂ, ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੋਣੀ ਆ ਫਾਇਰਿੰਗ, ਲੱਗੀ ਹੈ ਚਾਰ ਪੰਜ ਗੋਲੀਆਂ।
ਸਰ, ਇਹਨਾਂ ਨੇ ਵੀ ਹੱਥ ਚਲਾਏ?
ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦਾਤਰ ਦੂਤਰ ਪਿਆ ਵਾ ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ ਤੇ ਕੋਈ ਸਾਰੇ ਅਰੈਸਟ ਹੋ ਜਾਣਗੇ।
ਠੀਕ।
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ, ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਧਿਆਲਾਂ ਥੱਲੇ ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਦੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਓਨਾ ਚਿਰ ਮੈਂ ਥੱਲੇ ਨਹੀਂ ਆਉਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਕਿੱਥੇ ਜਾਈਏ ਆਪਾਂ, ਦੱਸੋ? ਸਾਡੀ ਕਿਉਂ ਮੰਨੀ ਜਾਂਦੀ?
ਬਲਵਿੰਦਰ ਸਿੰਘ ਠੱਕਰ ਸੰਧੂ ਦਾ ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤੇ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਦਾ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਹੈ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਭਗਵੰਤ ਸਿੰਘ, ਗ੍ਰਾਮ ਪੰਚਾਇਤ ਪੂਰਬ ਅਰਾਈਆਂ। ਸ਼੍ਰੀਮਾਨ ਜੀ, ਆ ਸਾਡੇ ਪਿੰਡ 'ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟਰੈਕਟ ਆਇਆ ਸੀ, ਜੋ ਕਿ ਠੇਕੇਦਾਰ ਬਹੁਤ ਹੀ ਮਾੜੀ ਕੰਡੀਸ਼ਨ ਦਾ ਕੰਮ ਕਰ ਰਿਹਾ। ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ, ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ, ਜਦ ਕਿ ਇਹਦੀ ਨਵੀਂ ਪਾਸ ਹੈ। ਉਹ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆਪੇ ਡਿੱਗ ਪੈਂਦੀ ਹੈ। ਜੇ ਉਹਨੂੰ ਕਹੀਏ ਵੀ ਇਹਨਾਂ ਦੇ ਦੁਆਲੇ ਮਾਲ ਪਾ ਲੈ ਜਾਂ ਕੁਝ ਕਰਨ ਦਾ, ਮੈਂ ਨਹੀਂ ਕਰਨਾ। ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ, ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਇਹ 'ਚ ਪਾਣੀ ਨਹੀਂ ਆਉਂਦਾ। ਜਿੰਨੇ ਵੀ ਪਿੰਡ 'ਚ ਕਨੈਕਸ਼ਨ ਹੋਏ ਨੇ, ਲੋਕਾਂ ਨੇ ਆਪਣੀ ਟੂਟੀਆਂ ਲਿਆ ਕੇ ਲਾਈਆਂ। ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾੜੀ ਕੁਆਲਿਟੀ ਦੀ ਲਾ ਰਿਹਾ, ਇਹਨੂੰ ਚੰਗੀ ਕਰ। ਆਂਦਾ ਬਸ ਜੋ ਲੱਗ ਗਈਆਂ ਲੱਗ ਗਈਆਂ। ਇਹ 26,06,966 ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬਹਿਲ ਸਾਡੇ ਹਲਕਾ ਇੰਚਾਰਜ ਨੇ ਪਿੰਡ ਪੂਰਬ ਅਰਾਈਆਂ ਵਾਸਤੇ ਪਾਸ ਕਰਾਇਆ ਸੀ, ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ ਇਹ ਚੈਲੰਜ ਕਰਦਾ ਸਾਨੂੰ ਵੀ ਤੁਹਾਡਾ ਜਿੱਥੇ ਜੋ ਜ਼ੋਰ ਲੱਗਦਾ ਲਾ ਲਓ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਕ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ, ਇਹਦੀ ਦੁਰਵਰਤੋਂ ਨਾ ਹੋਏ। ਤੋ ਇਹ ਜਿਹੜਾ ਕੰਮ ਹੋਇਆ, ਇਹਨੂੰ ਵੇਖਿਆ ਜਾਏ। ਮਟੀਰੀਅਲ ਬਹੁਤ ਮਾੜੀ ਕੁਆਲਿਟੀ ਦਾ ਲਾਇਆ। ਵੇਖੋ, ਰੇਤੇ ਦੇ ਵਿੱਚ ਮਿੱਟੀ ਤੁਰੀ ਫਿਰਨ ਡਈ ਆ, ਖਰੇ ਕਿੱਥੋਂ ਰੇਤਾ ਲਾਇਆ ਏ।
ਆਖਿਆ ਅਸਰ ਨਹੀਂ ਕਰਦਾ। ਤੇ ਇਹ ਸਰਕਾਰ ਅੱਗੇ ਬੇਨਤੀ ਸਾਡੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾਏ, ਜਾਂ ਕਿ ਜੋ ਸਰਕਾਰ ਦਾ ਪੈਸਾ ਉਹ ਇੱਕ ਇੱਕ ਚੰਗੇ ਥਾਂ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਜੀ ਪੂਰੋ ਰਾਈਆਂ, ਮੈਂ ਪੰਚਾਇਤ ਮੈਂਬਰ ਸਰਦਾਰ ਰਛਪਾਲ ਸਿੰਘ ਜੀ। ਇਹ ਸਾਡੀ ਪੂਰੀ ਪੰਚਾਇਤ ਖਲੋਤੀ ਆ। ਇਹ ਸਾਡੇ ਸਰਪੰਚ ਸਾਹਿਬ ਨੇ, ਇਹ ਸਾਡੇ ਮੈਂਬਰ ਸਾਹਿਬ, ਇਹ ਮੈਂਬਰ ਸਾਹਿਬ ਨੇ ਸਾਡੇ, ਇਹ ਪਿੱਛੇ ਨਗਰ ਨਿਵਾਸੀ। ਤੇ ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ, ਪੂਰਾ ਟੈਂਕੀ ਦਾ ਕੰਮ, ਜਿੰਨਾ ਵੀ ਸਾਰੀ ਦਾ ਕੰਮ ਕੀਤਾ, ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ, ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ, ਤਾਂ ਸਾਡੇ ਸਰਪੰਚ ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹ ਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ। ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ। ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ, ਜਿਹੜਾ ਤੁਹਾਨੂੰ ਪਿੱਛੋਂ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ, ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਟ ਭਰ ਕੇ ਤੇ ਚਾਰ ਚੁਫੇਰੇ ਇਹਦੀ ਜਿਹੜੀ ਕੰਡੇ ਵਾਲੀ ਤਾਰ, ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ? ਤੇ ਇਹ ਆਂਦਾ ਕਿ ਮੈਨੂੰ ਕੁਛ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਓ, ਇਹੋ ਕੁਛ ਹੀ ਹੋਣਾ, ਜੇ ਕਰਾਉਣਾ ਤੇ ਕਰਵਾ ਲਓ, ਜੇ ਨਹੀਂ ਕਰਾਉਣਾ ਤੇ ਨਾ ਕਰਵਾਓ। ਤੇ ਕੱਲ ਦਾ ਇਹ ਸਮਾਨ ਆਪਣਾ ਸਾਰਾ ਹੀ ਚੁੱਕ ਕੇ ਇੱਥੋਂ ਚਲਾ ਗਿਆ।
ਕੱਲ੍ਹ ਦਾ ਸਮਾਨ ਵੀ ਲੈ ਗਏ,
ਸਰ, ਸਾਡੇ ਇਹਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ, ਸਹੀ ਮਟੀਰੀਅਲ ਲਾ।
ਸੀਮਟ ਵੀ ਲੈ ਗਏ,
ਤੇ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ, ਉਹ ਪਿੱਛੋਂ ਆਫੀਸਰ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਵਗੈਰਾ ਨੇ ਕਰਾਇਆ, ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ, ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ। ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ, ਤੇ ਜਿਹੜੀਆਂ ਇਹਨੇ ਪਾਈਪਾਂ ਲਾਈਆਂ ਨੇ, ਉੱਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉੱਥੇ ਲਾ ਕੇ, ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ, ਤੇ ਇਹਨੇ ਜਿਹੜੀ ਲੇਬਰ ਲੱਗੀ ਸੀ ਉੱਥੋਂ ਢਕਾਤੀਆਂ ਸਾਰੀਆਂ ਹੀ।
ਉਹ ਢੱਕਤੀਆਂ ਨਾ,
ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਆਫੀਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ, ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਆਫੀਸਰਾਂ ਨੇ ਟੈਂਡਰ ਦਿੱਤਾ ਵਾ, ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹ 26 ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ 26 ਲੱਖ 10 ਹਜ਼ਾਰ ਰੁਪਏ ਦਾ ਟੈਂਡਰ ਆ, ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਬਖਸ਼ ਸਾਡਾ ਕਰਵਾਇਆ ਜਾਵੇ। ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੋ ਇੰਨਾ ਪੈਸਾ ਦੇ ਰਹੇ 26 ਲੱਖ ਇੱਕ ਪਿੰਡ ਪੂਰਵਾਲ ਰਾਈਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਰਮਨ ਬਹਿਲ ਜੀ ਹੋਰਾਂ ਨੇ ਲਿਆ ਕੇ ਦਿੱਤਾ ਸਾਨੂੰ ਇੱਥੇ, ਤੇ ਇਹ ਜਿਹੜਾ 26 ਲੱਖ ਦੀ ਦੁਰਵਰਤੋਂ ਕੀਤੀ ਗਈ ਆ। ਅੰਦਰ ਵੀ ਤੁਹਾਨੂੰ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ, ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ, ਉਹਨੇ ਡਾਇਰੈਕਟ ਮੋਟਰ ਚਲਾ ਕੇ ਪਿੰਡ ਨੂੰ ਸਪਲਾਈ ਦਿੱਤੀ ਹੈ ਜੀ। ਤੇ ਉਹ ਮੋਟਰ ਸੜ ਗਈ, ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ। ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਉਹ ਆ ਕੇ ਪੁਰਜਾ ਪਾ ਜਾ, ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ, ਤੇ ਹੁਣ ਵੀ ਮੋਟਰ ਡਾਇਰੈਕਟ ਹੀ ਚੱਲਣ ਡਈ ਆ। ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬਣਦੀ ਆ, ਟੈਂਕੀ ਦੇ ਜਾਲਾ ਹੀ ਵੱਜਦਾ, ਕੀੜੇ ਮਕੌੜੇ ਪੈਂਦੇ ਨੇ। ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ, ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ। ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੀ ਦਵਾਈ ਹੈ ਪਹਿਲਾਂ ਇਹ 'ਚ ਪਾ ਤੇ ਫਿਰ ਪਿੰਡ ਨੂੰ ਸਪਲਾਈ ਦਾ, ਪਿੰਡ ਦੇ ਲੋਕ ਤਾਂ ਬਿਮਾਰ ਨਹੀਂ ਕਰਨੇ। ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੀ ਹੋਣਾ ਜੇ, ਤੁਸੀਂ ਜੋ ਕਰਨਾ ਕਰ ਲਓ। ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ, ਸਾਡੀ ਨਹੀਂ ਜੇ ਸੁਣਦਾ। ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਇਹ ਬੇਨਤੀ ਨਾ ਸੁਣੀ, ਅਸੀਂ ਚੈਲੰਜ ਵੀ ਕਰਦੇ ਹਾਂ ਇਹ ਪੰਚਾਇਤ ਪੂਰੋਵਾਲ ਰਾਈਆਂ ਦੀ ਕਿ ਜੇ ਆਫੀਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਦੇ ਬਿੱਲ ਪਾਸ ਕਰਦੇ ਨੇ, ਠੇਕੇਦਾਰ ਦੇ ਜੇ ਨਾ ਕੀਤੇ ਤਾਂ ਅਸੀਂ ਆਰਟੀਆਈ ਪਾ ਕੇ ਸਾਰੀ ਇਹਦੀ ਇਨਕੁਆਇਰੀ ਕਰਾਵਾਂਗੇ ਜੀ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਣਬੀਣ ਕਰਕੇ ਇਹ ਕੰਮ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ, ਅੰਦਰ ਗੰਦ ਵੇਲ ਨਾ ਸੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ, ਐ ਸਾਫ ਸੁਥਰੀ ਜਗ੍ਹਾ ਰਵੇ। ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ, ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦਿਖਾਤੇ ਨੇ।
ਐਂਗਲ ਵੀ ਪੰਚਾਇਤ ਦੇ ਆ।
ਤੇ ਐਂਗਲ ਵੀ ਪੰਚਾਇਤ ਦੇ, ਤੇ ਉਸੇ ਤਰ੍ਹਾਂ ਹੀ ਮਿੱਟੀ ਦੇ ਵਿੱਚ ਰੱਖ ਕੇ 6-6 ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ, ਤੇ ਉੱਪਰ ਕੱਲ ਦੀ ਇਹਨੂੰ ਗੱਲ ਆਖੀ ਤਾਂ ਕੱਲ ਦਾ ਇਹ ਦੌੜ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ 26 ਲੱਖ ਰੁਪਏ ਦਾ ਇਹਦੀ ਛਾਣਬੀਣ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ।
ਮੇਰਾ ਨਾਮ ਜੀ ਸਾਹਿਲ ਹੈ, ਮੈਂ ਇਸ time SDO water supply and sanitation Gurdaspur ਚ ਹਾਂ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰਵ ਵੱਲ ਰਾਈਆਂ ਦੀ, ਉਸ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ। ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਤੇ ਉਹ 'ਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜੇ ਕੰਮ ਕਹਿ ਰਿਹਾ ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ, ਤੇ ਉਹਨੂੰ ਸੁਧਾਰਿਆ ਜਾਏਗਾ, ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ। ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ, ਜੋ ਸਰਕਾਰ ਦੇ ਨਿਯਮ ਨੇ, ਜੋ ਸਪੈਸੀਫਿਕੇਸ਼ਨ ਨੇ, ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ। ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਵੇਗੀ।